ਮਸੂਮਾਂ ਦਾ ਰਾਸ਼ਨ ਖਾਣ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਸੂਮਾਂ ਦਾ ਰਾਸ਼ਨ ਖਾਣ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝਾੜੂ ਦੀ ਸਰਕਾਰ ਨੂੰ ਚਲਦਾ ਕਰੋ, ਚਲਦਾ ਕਰੋ, ਚਲਦਾ ਕਰੋ। ਝਾੜੂ ਦੀ ਸਰਕਾਰ।
ਆਲ ਇੰਡੀਆ ਆਂਗਣਵਾੜੀ ਇੰਪਲਾਈਜ਼ ਫੈਡਰੇਸ਼ਨ ਵੱਲੋਂ ਅੱਜ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਦੇ ਦਫ਼ਤਰ ਦੇ ਬਾਹਰ ਕੀਤਾ ਗਿਆ ਰੋਸ ਪ੍ਰਦਰਸ਼ਨ ਅਤੇ ਉਹਨਾਂ ਦੇ ਰਾਹੀਂ ਭੇਜਿਆ ਗਿਆ ਕੇਂਦਰ ਸਰਕਾਰ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ ਮੰਗ ਪੱਤਰ। ਇਸ ਮੌਕੇ ਆਗੂ ਹਰਗੋਬਿੰਦ ਕੌਰ ਨੇ ਬੋਲਦਿਆਂ ਕਿਹਾ ਕਿ ਜੋ ਕੇਂਦਰ ਸਰਕਾਰ ਵੱਲੋਂ ਸਾਡਾ ਭੱਤਾ ਆ ਰਿਹਾ ਹੈ, ਉਸ ਨੂੰ ਪੰਜਾਬ ਸਰਕਾਰ ਲਗਾਤਾਰ ਆਪਣਾ ਖਾ ਰਹੀ ਹੈ ਅਤੇ ਸਾਨੂੰ ਰੋਸ ਪ੍ਰਦਰਸ਼ਨ ਕਰਕੇ ਜਿਹੜਾ ਉਸ ਤੋਂ ਬਾਅਦ ਹੀ ਸਾਨੂੰ ਇਹ ਜਿਹੜਾ ਭੱਤਾ ਉਹ ਦਿੱਤਾ ਜਾਂਦਾ। ਅਤੇ ਨਾਲ ਨਾਲ ਉਹਨਾਂ ਕਿਹਾ ਕਿ ਜਿਹੜੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਜੋ ਵੀ ਆਪਣਾ ਬੱਚਿਆਂ ਦੇ ਲਈ ਖਾਣਾ ਆਉਂਦਾ, ਉਹ ਹੁਣ ਜਿਹੜਾ ਆਪਣਾ ਪੈਕਟਾਂ ਦੇ ਵਿੱਚ ਆ ਰਿਹਾ, ਉਹ ਵੀ ਬਿਲਕੁਲ ਗਲਤ ਹੈ। ਅਸੀਂ ਜਦ ਉੱਥੇ ਬੈਠੇ ਹਾਂ ਤਾਂ ਸਾਨੂੰ ਇਹ ਖਾਣਾ ਸੁੱਧਾ ਦਿੱਤਾ ਜਾਵੇ ਅਤੇ ਅਸੀਂ ਉਹਨਾਂ ਬੱਚਿਆਂ ਨੂੰ ਇਹ ਆਪ ਤਿਆਰ ਕਰਕੇ ਇਹ ਖਾਣਾ ਦਈਏ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਆਪਣਾ ਉਸਦੇ ਨਾਲ ਨਾਲ ਕੇਂਦਰ ਸਰਕਾਰ ਦੇ ਨਾਲ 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 ਆਪਣਾ ਪੰਜਾਬ ਸਰਕਾਰ 'ਤੇ ਵੀ ਉਹਨਾਂ ਵੱਲੋਂ ਨਿਸ਼ਾਨੇ ਸਾਧੇ ਗਏ। ਆਓ ਉਸ ਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਹਰਗੋਬਿੰਦ ਕੌਰ ਇਸ ਮਾਮਲੇ ਨੂੰ ਲੈ ਕੇ।
जो हमसे टकराएगा, चूर चूर हो जाएगा। जो हमसे टकराएगा, चूर चूर हो जाएगा। जिंदाबाद, जिंदाबाद।
ਤੇਰਾ ਦਾ ਏਕਾ ਜਿੰਦਾਬਾਦ,
जिंदाबाद, जिंदाबाद।
ਤੇਰਾ ਦਾ ਏਕਾ ਜਿੰਦਾਬਾਦ,
जिंदाबाद, जिंदाबाद।
हम भारत की नारी है,
फूल नहीं चिंगारी है।
हम भारत की नारी है,
फूल नहीं चिंगारी है।
जो हमसे टकराएगा।
ਜੀ ਮੈਡਮ, ਅ, ਕੀ ਕਹਿਣਾ ਚਾਹੁੰਦੇ ਹੋ ਕਿ ਅੱਜ ਜੋ ਕਿ ਐਮਪੀ ਹਰਸਿਮਰਤ ਕੌਰ ਬਾਦਲ ਦੇ ਦਫਤਰ ਦੇ ਵਿੱਚ ਧਰਨਾ ਲਾਇਆ, ਕੀ ਮੰਗਾਂ ਨੇ?
ਹਾਂਜੀ, ਅਸੀਂ ਅੱਜ ਜਿਹੜੇ ਧਰਨਾ ਲਾਇਆ, ਪੂਰੇ ਇੰਡੀਆ ਦੇ ਵਿੱਚ ਸਾਡੇ ਧਰਨੇ ਲੱਗੇ ਆ। ਜਿਹੜੇ ਚੁਣੇ ਹੋਏ ਸੰਸਦ ਹੈ, ਸਾਡੇ ਐਮਪੀ ਹੈ, ਅਸੀਂ ਉਹਨਾਂ ਦੇ ਦਫ਼ਤਰਾਂ ਦੇ ਸਾਹਮਣੇ ਆਲ ਇੰਡੀਆ ਆਂਗਣਵਾੜੀ ਇੰਪਲਾਈਜ਼ ਫੈਡਰੇਸ਼ਨ ਵੱਲੋਂ ਧਰਨੇ ਦੇ ਰਹੇ ਆ, ਕਿਉਂਕਿ ਜਿਹੜੀ ਪੰਜਾਹ ਸਾਲ ਪੂਰੇ ਹੋ ਗਏ ਆਈਸੀਡੀ ਆਈਸੀਡੀਐਸ ਸਕੀਮ ਨੂੰ ਚੱਲਦਿਆਂ, ਤੇ ਕੇਂਦਰ ਦੀ ਸਰਕਾਰ ਨੇ ਆਂਗਣਵਾੜੀ ਵਰਕਰਾਂ, ਹੈਲਪਰਾਂ ਨੂੰ ਪੱਕੇ ਨਹੀਂ ਕੀਤਾ, ਨਾ ਹੀ ਕੋਈ ਸਨਮਾਨਯੋਗ ਜਿਹੜਾ ਉਜਰਤ ਹੈਗੀ ਆ ਉਹ ਦਿੱਤੀ ਹੈ। ਪਿਛਲੇ ਅੱਠ ਸਾਲ ਤੋਂ ਉਜਰਤ ਦੇ ਵਿੱਚ ਵੀ ਕੋਈ ਵਾਧਾ ਨਹੀਂ ਕੀਤਾ। ਸੋ ਇਸ ਕਰਕੇ ਅਸੀਂ ਫੈਸਲਾ ਕੀਤਾ ਹੈ ਕਿ ਜਿਹੜੇ ਐਮਪੀ ਹੈ ਉਹਨਾਂ ਨੂੰ ਅਸੀਂ ਮੰਗ ਪੱਤਰ ਦੇਈਏ। ਮੰਗ ਪੱਤਰ ਦੇ ਕੇ ਉਹਨਾਂ ਕੋਲ ਅਸੀਂ ਗੱਲ ਰੱਖੀਏ ਕਿ ਸਾਡੇ ਮੰਗ ਪੱਤਰ ਜਿਹੜੇ ਪ੍ਰਧਾਨ ਮੰਤਰੀ ਕੋਲੇ ਪਹੁੰਚਾਉਣ ਤੇ ਸੰਸਦ ਦੇ ਵਿੱਚ ਸਾਡਾ ਜਿਹੜਾ ਮੰਗ ਮੰਗ ਜਿਹੜੀ ਉਹਦੇ ਉੱਤੇ ਬੋਲਣ। ਸੋ ਉਸ ਮਨਸ਼ਾ ਨੂੰ ਲੈ ਕੇ ਅਸੀਂ ਸਾਰੇ ਐਮਪੀਜ਼ ਦੇ ਦਫ਼ਤਰਾਂ ਦੇ ਸਾਹਮਣੇ ਧਰਨੇ ਦੇ ਰਹੇ ਹਾਂ। ਇਸ ਤੋਂ ਪਹਿਲਾਂ ਚਾਰ ਐਮਪੀਜ਼ ਦੇ ਅਸੀਂ ਧਰਨੇ ਦੇ ਚੁੱਕੇ ਹਾਂ, ਪੰਜਵੇਂ ਆ ਫਿਰ ਹੁਣ ਕੱਲ੍ਹ ਨੂੰ ਗੁਰਦਾਸਪੁਰ ਹੈ। ਇਸ ਤਰ੍ਹਾਂ ਅਲੱਗ-ਅਲੱਗ ਜਿੰਨੇ ਵੀ ਐਮਪੀ ਪੂਰੇ ਜਿੱਥੇ ਵੀ ਸਾਡੀ ਯੂਨੀਅਨ ਹੈਗੀ ਹੈ ਨੈਸ਼ਨਲ ਲੈਵਲ ਤੇ, ਸਾਰੇ ਕਿਤੇ ਅਸੀਂ ਆਪਣੇ ਧਰਨੇ ਲਾ ਕੇ ਮੰਗ ਪੱਤਰ ਦੇ ਰਹੇ ਹਾਂ।
ਕੀ ਮੰਗਾਂ ਨੇ?
ਹਾਂ, ਮੰਗਾਂ ਮੈਂ ਜਿਵੇਂ ਪਹਿਲਾਂ ਬੋਲਿਆ ਕਿ ਆਂਗਣਵਾੜੀ ਵਰਕਰ ਹੈ ਜਿਹੜੇ, ਉਹਨਾਂ ਨੂੰ ਤੁਸੀਂ ਇੰਪਲਾਈ ਦਾ ਦਰਜਾ ਦਿਓ। ਜਿਹੜੀ ਸਕੀਮ ਹੈ ਜਿਹਦੇ 'ਚ ਪੰਜਾਹ ਸਾਲ ਤੋਂ ਅਸੀਂ ਕੰਮ ਕਰ ਰਹੇ ਹਾਂ, ਉਹਨੂੰ ਵਿਭਾਗ ਦਾ ਦਰਜਾ ਦਿਓ। ਆਂਗਣਵਾੜੀ ਵਰਕਰ ਨੂੰ ਪ੍ਰੀ ਨਰਸਰੀ ਟੀਚਰ ਦਾ ਦਰਜਾ ਦਿਓ। ਜਿੰਨੀ ਦੇਰ ਇਹ ਨਹੀਂ ਕਰਦੇ, ਮਿਨੀਮਮ ਵੇਜ ਲਾਗੂ ਕਰੋ। ਜਿਹੜੇ ਅੱਜ ਤੀਹ ਹਜ਼ਾਰ ਰੁਪਏ ਤੋਂ ਉੱਪਰ ਜਿਹੜੇ ਆਂਗਣਵਾੜੀ ਵਰਕਰ ਦੇ ਬਣਦੇ ਆ ਚੌਂਤੀ ਹਜ਼ਾਰ, ਤੇ ਜਿਹੜਾ ਹੈਲਪਰ ਉਹਦਾ ਅਠਾਈ ਹਜ਼ਾਰ। ਸੋ ਇਹ ਮਿਨੀਮਮ ਵੇਜ ਦੀ ਮੰਗ ਕਰਦੇ ਆ। ਇੱਕ ਖਾਣਾ ਜਿਹੜਾ ਆਂਗਣਵਾੜੀ ਕੇਂਦਰਾਂ ਦੇ ਵਿੱਚ ਆ ਰਿਹਾ, ਉਹ ਪੈਕਟਾਂ ਦੇ ਵਿੱਚ ਬੰਦ ਖਾਣਾ ਦੇ ਰਹੇ ਆ। ਜਦੋਂ ਕਰੋਨਾ ਆਇਆ ਸੀ, ਉਦੋਂ ਤਾਂ ਅਸੀਂ ਸਮਝਦੇ ਹਾਂ ਵੀ ਹਾਂ ਠੀਕ ਹੈ, ਆਪਾਂ ਓਪਨ ਨਹੀਂ ਕਰ ਸਕਦੇ ਸੀ। ਹੁਣ ਆਂਗਣਵਾੜੀ ਓਪਨ ਹੈ, ਉਹਨਾਂ ਦੇ ਆਂਗਣਵਾੜੀ ਦੇ ਵਿੱਚ ਖਾਣਾ ਬਣੇ, ਆਂਗਣਵਾੜੀ ਦੇ ਵਿੱਚ ਬੱਚੇ ਆਉਣ, ਲਾਭਪਾਤਰੀ ਆਉਣ ਤਾਂ ਤੇ ਉਹਨਾਂ ਨੂੰ ਤਾਜ਼ਾ ਖਾਣਾ ਪਕਾ ਕੇ ਦਿੱਤਾ ਜਾਵੇ। ਇੱਕ ਜਿਹੜਾ ਆਂਗਣਵਾੜੀ ਸਾਡੇ ਹੈਗੇ ਆ, ਇਹਦੇ 'ਚ ਜਿਹੜੇ ਹੈਲਪਰ ਕੰਮ ਕਰਦੇ ਆ, ਉਹਦੇ 'ਚ ਦਸ ਸਾਲ ਦਾ ਤਜਰਬਾ ਰੱਖਦੇ ਆ ਪ੍ਰਮੋਸ਼ਨ ਵਾਸਤੇ, ਉਹਨੂੰ ਅਸੀਂ ਪੰਜ ਸਾਲ ਦੀ ਮੰਗ ਕਰਦੇ ਆ। ਜਿਹੜਾ ਐਡੀਸ਼ਨਲ ਚਾਰਜ ਹੈ ਉਹਦਾ, ਜਿਹੜਾ ਉਹਨੂੰ ਭੱਤਾ ਦਿੰਦੇ ਆ ਬੜਾ ਪੰਜਾਹ ਰੁਪਏ ਮਹੀਨੇ ਦਾ। ਦੇਖੋ ਤੁਸੀਂ ਵੀ ਉੱਨੀ ਸੌ ਪਝੱਤਰ 'ਚ ਪੰਜਾਹ ਰੁਪਏ ਦੀ ਵੈਲਿਊ ਕੀ ਸੀ ਤੇ ਅੱਜ ਕੀ ਹੈ, ਵੀ ਘੱਟ ਤੋਂ ਘੱਟ ਪੰਜ ਹਜ਼ਾਰ ਰੁਪਏ ਤਾਂ ਹੋਣਾ ਚਾਹੀਦਾ। ਉੱਨੀ ਸੌ ਪਝੱਤਰ 'ਚ ਪੰਜਾਹ ਰੁਪਏ ਲਿਖਤੇ, ਅੱਜ ਤੱਕ ਉਹ ਬਦਲੇ ਨਹੀਂ। ਸੋ ਇੱਦਾਂ ਦੀਆਂ ਜਿਹੜੀਆਂ ਮੰਗਾਂ, ਇਹਨਾਂ ਨੂੰ ਲੈ ਕੇ ਅਸੀਂ ਆਪਦੀ ਗੱਲ ਹੈ ਜਿਹੜੀ ਚੁਣੇ ਹੋਏ ਜਿਹੜੇ ਸਾਡੇ ਸੰਸਦ ਆ ਉਹਨਾਂ ਰਾਹੀਂ ਸੰਸਦ ਦੇ ਵਿੱਚ ਪਹੁੰਚਾਉਣਾ ਚਾਹੁੰਦੇ ਆ।
ਅਗਲੇ ਸੰਘਰਸ਼ ਕਿਹੋ ਜਿਹੇ ਰਹਿਣਗੇ?
ਅਗਲਾ ਇਸ ਤੋਂ ਬਾਅਦ ਚੌਦਾਂ ਨਵੰਬਰ ਨੂੰ ਅਸੀਂ ਦਿੱਲੀ ਜਾ ਰਹੇ ਹਾਂ। ਨੈਸ਼ਨਲ ਲੈਵਲ ਤੇ ਅਸੀਂ ਸੈਂਟਰ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਕਰਾਂਗੇ। ਬਾਕੀ ਜੇ ਪੰਜਾਬ ਸਰਕਾਰ ਦੀ ਮੈਂ ਗੱਲ ਕਰਾਂ, ਕਿਉਂਕਿ ਇਹ ਧਰਨਾ ਤਾਂ ਅਸੀਂ ਸੈਂਟਰ ਦੇ ਖਿਲਾਫ ਲਾ ਰਹੇ ਹਾਂ, ਐਮਪੀ ਨੂੰ ਮੰਗ ਪੱਤਰ ਦੇ ਰਹੇ ਹਾਂ, ਪੰਜਾਬ ਸਰਕਾਰ ਦੇ ਖਿਲਾਫ ਵੀ ਅਸੀਂ ਲੜ ਰਹੇ ਹਾਂ ਕਿ ਪੰਜਾਬ ਦੀ ਸਰਕਾਰ ਸੈਂਟਰ ਨਗੂਣਾ ਜਾਂ ਮਾਣ ਭੱਤਾ ਦਿੰਦੀ ਆ, ਉਹਨੂੰ ਵੀ ਇਹ ਖਾ ਜਾਂਦੇ ਆ। ਹੁਣ ਇੱਕ ਇਹ ਸੌ ਕਰੋੜ ਰੁਪਇਆ ਸੀ ਜਿਹੜਾ ਆਂਗਣਵਾੜੀ ਵਰਕਰਾਂ ਦਾ ਛੇ ਮਹੀਨੇ ਇਹਨਾਂ ਨੇ ਖਾਧਾ। ਅਸੀਂ ਰੌਲਾ ਪਾਇਆ, ਧਰਨੇ ਮੁਜ਼ਾਹਰੇ ਲਾਏ, ਤਾਂ ਇਹਨਾਂ ਨੇ ਸੈਂਟਰ ਦੇ ਫੰਡ ਰਿਲੀਜ਼ ਕੀਤੇ। ਸਾਲ ਸਾਲ ਜਿਹੜੇ ਇਹ ਮੋਬਾਈਲ ਦਾ ਰੀਚਾਰਜ ਭੱਤਾ ਨਹੀਂ ਦਿੰਦੇ, ਵਰਦੀ ਦਾ ਭੱਤਾ ਸੈਂਟਰ ਤੋਂ ਆਉਂਦਾ ਉਹ ਖਾ ਜਾਂਦੇ ਆ, ਸੀਬੀ ਦੇ ਪੈਸੇ ਆ ਜਾਂਦੇ ਆ ਉਹ ਖਾ ਜਾਂਦੇ ਆ, ਪੋਸ਼ਣ ਦੇ ਸਾਰੇ ਪੈਸੇ ਪੰਜਾਬ ਸਰਕਾਰ ਖਾ ਰਹੀ ਹੈ। ਜਿਵੇਂ ਡਿਜ਼ਾਸਟਰ ਫੰਡ ਖਾ ਗਏ, ਜਿੱਦਾਂ ਜਿੱਥੋਂ ਵੀ ਕੋਈ ਪੈਸਾ ਇਹਨਾਂ ਨੂੰ ਲੱਗਦਾ ਵੀ ਸੈਂਟਰ ਵੱਲੋਂ ਆਇਆ, ਪਹਿਲਾਂ ਖਾ ਜਾਂਦੇ ਆ। ਆਂਗਣਵਾੜੀ ਕੇਂਦਰਾਂ ਦੇ ਵਿੱਚ ਰਾਸ਼ਨ ਆਉਂਦਾ, ਉਹ ਖਾਈ ਜਾਂਦੇ ਆ, ਉਹ ਜਿਹੜਾ ਬੱਚਿਆਂ ਦੇ ਖਾਣ ਯੋਗ ਨਹੀਂ। ਬਸ ਇੱਦਾਂ ਕਹਿ ਲਓ ਕਿ ਪੰਜਾਬ ਦੀ ਸਰਕਾਰ ਦਾ ਕੰਮ ਇਹ ਹੋ ਗਿਆ ਖਾਣਾ, ਇੱਦਾਂ ਦਾ ਕੰਮ ਚੱਲ ਰਿਹਾ। ਸੋ ਅਸੀਂ ਇਹਦਾ ਵੀ ਵਿਰੋਧ ਕਰਦੇ ਹਾਂ।